ਹਾਂਜੀ, ਸਵਾਗਤ ਹੈ ਸਾਡੇ Maan Sahib channel ਤੇ। ਅੱਜ ਦੇਖੋ ਸਾਡੀ ਸਕੂਟਰੀ ਪੈਂਚਰ ਹੋ ਗਈ। ਦੋ ਪੈਂਚਰ ਕੱਲ੍ਹ ਹੋ ਗਏ, ਦੋ ਪਰਸੋਂ ਹੋ ਗਏ ਤੇ ਇੱਕ ਅੱਜ ਹੋ ਗਏ। ਅੱਜ ਇੱਥੇ ਨੇੜੇ ਆ ਕੇ ਹੋ ਗਈ, ਕੱਲ੍ਹ ਰਾਮਪੁਰੇ ਹੋ ਗਈ ਸੀ। ਰਾਮਪੁਰੇ ਦਾ ਚੱਲ ਲਵਾ ਲਿਆ ਨੇੜੇ। ਅੱਜ ਅਸੀਂ ਕਰਨ ਨੂੰ ਸਕੂਲ ਲੈਣ ਗਏ, ਸਕੂਲੋਂ ਰਸਤੇ 'ਚ ਇਹਨੂੰ ਉਤਾਰਿਆ, ਫਿਰ ਮਸਾਂ ਘਰੇ ਲੈ ਕੇ ਆਈ। ਤੇ ਹੁਣ ਇਹਦਾ ਟਾਇਰ ਦੂਸਰਾ ਹੈਗਾ, ਬਿਨਾਂ ਉਹ ਜਿਹੜਾ ਟਿਊਬਲੈਸ ਜਿਹਾ ਹੁੰਦਾ ਉਹ ਵਾਲਾ। ਹੁਣ ਇਹਦੇ ਸਿੱਧਾ ਟਾਇਰ ਪਵਾਉਣਾ ਪਊਗਾ, ਟਿਊਬ ਨਾਲ ਨਹੀਂ ਸਰਨਾ। ਤੇ ਟਾਇਰ ਪਵਾ ਕੇ ਲਿਆਉਣਾ। ਹੁਣ ਲੈ ਕੇ ਜਾਂਦੇ ਹਾਂ ਇਹਨੂੰ, ਹਵਾ ਭਰਦੇ ਹਾਂ। ਹਵਾ ਭਰਦੇ ਹਾਂ ਤਾਂ ਪੈਂਚਰ ਬਾਹਲਾ ਵੱਡਾ, ਉੱਥੋਂ ਦੀ ਹਵਾ ਨਿਕਲ ਜਾਂਦੀ ਆ, ਖੜ੍ਹਦੀ ਨਹੀਂ ਹੈਗੀ। ਐਵੇਂ ਹੀ ਲੈ ਕੇ ਜਾਣਾ ਪਊਗਾ। ਲੈ ਕੇ ਚੱਲੇ ਹਾਂ, ਹੁਣ ਦੇਖਦੇ ਹਾਂ ਕੀ ਬਣਦਾ। ਤੇ ਹੋਰ ਖਰਚਾ ਆ ਗਿਆ, ਹੋਰ ਪੂਰਾ ਨਹੀਂ ਹੁੰਦਾ ਤੇ ਨਵੇਂ ਤੋਂ ਨਵਾਂ ਹੋਰ ਹੋ ਜਾਂਦਾ। ਹਾਂ, 1400-1500 ਦਾ ਖਰਚਾ ਹੈ। ਕੀ ਕਰੀਏ ਫਿਰ, ਸਰਦਾ ਇਹਦੇ ਬਿਨਾਂ ਹੈ ਨਹੀਂ। ਸੁਬਾਹ ਮੁੰਡੇ ਨੇ ਸਕੂਲ ਵੀ ਜਾਣਾ ਹੁੰਦਾ ਤੇ ਉਹਨੂੰ ਛੱਡ ਕੇ ਆਉਣਾ ਹੁੰਦਾ, ਦੁੱਧ ਵੀ ਪਾ ਕੇ ਆਉਣਾ ਹੁੰਦਾ। ਵੈਸੇ ਵੀ ਊਂ ਘਰੇ ਬਾਰ ਬਾਰ ਇਹ ਨਹੀਂ ਪਤਾ ਕਿੱਧਰ ਨੂੰ ਜਾਣਾ ਪੈ ਜੇ, ਸਰਦਾ ਨਹੀਂ ਇਹਦੇ ਬਿਨਾਂ। ਆਪਾਂ ਨੂੰ ਹੁਣ ਪਵਾਉਣਾ ਤਾਂ ਪੈਣਾ ਹੀ ਆ। ਐਵੇਂ ਦੇਖੋ ਹੁਣ ਲੈ ਕੇ ਚੱਲਦੇ ਹਾਂ ਇਹਨੂੰ ਹਵਾ ਭਰ ਕੇ। ਹਵਾ ਖੜ੍ਹਦੀ ਨਹੀਂ ਹੈਗੀ, ਐਵੇਂ ਲੈ ਜਾਂਗੇ, ਚੱਲ ਕੋਈ ਗੱਲ ਨਹੀਂ, ਔਖੇ ਸੌਖੇ। ਕਰਨ ਹਵਾ ਭਰਨ ਲੱਗਿਆ ਹੋਇਆ, ਕਹਿੰਦਾ 20 ਰੁਪਏ ਲਊਂਗਾ, ਹਵਾ ਭਰ ਦੂੰਗਾ। ਲੱਗਿਆ ਪਿਆ ਪੂਰੇ ਜ਼ੋਰ ਸ਼ੋਰ ਨਾਲ। ਫਟਾਫਟ ਲੱਗ ਰਿਹਾ ਕਰਨ ਹਵਾ ਭਰਨ। ਚਲੋ ਜੀ, ਹੁਣ ਆਪਾਂ ਲੈ ਕੇ ਚੱਲਦੇ ਹਾਂ ਇਹਨੂੰ। ਐਵੇਂ ਹੀ। ਐਵੇਂ ਲੈ ਚੱਲਦੇ ਹਾਂ ਤੇ ਪੈਂਚਰ ਲਵਾ ਲਿਆਉਂਦੇ ਹਾਂ, ਸੌਰੀ, ਟਾਇਰ ਪਵਾ ਲਿਆਉਂਦੇ ਹਾਂ। ਪੈਂਚਰ ਤਾਂ ਲੱਗਣਾ ਨਹੀਂ ਹੁਣ, ਬਹੁਤ ਪੈਂਚਰ ਹੋ ਗਏ। ਫਿਰ ਵਾਰ ਵਾਰ ਦਿੱਕਤ ਆਉਂਦੀ ਆ, ਥਾਂ ਥਾਂ ਖੜ੍ਹਨਾ ਪੈਂਦਾ। ਤੇ ਇੱਕ ਵਾਰ ਟਾਇਰ ਪਵਾ ਲਿਆ, 2 ਸਾਲ ਫਿਰ ਆਰਾਮਦਾਰੀ ਕਰਾਂਗੇ। ਹੁਣ 2 ਸਾਲ ਹੋ ਗਏ ਨਵੀਂ ਐਕਟਿਵਾ ਲੈਤੀ ਨੂੰ, 2 ਸਾਲ ਉਹ ਟਾਇਰ ਕੱਢ ਗਿਆ, 2 ਸਾਲ ਫਿਰ ਆਰਾਮ ਕਰਾਂਗੇ।
ਲੋ ਜੀ, ਹੁਣ ਆਪਾਂ ਚੱਲੇ ਰਾਮਪੁਰੇ ਟਾਇਰ ਪਾਉਣ। ਤੇ ਲੋ ਜੀ, ਟਾਇਰ ਖੋਲ੍ਹਤਾ ਵੀਰਾਂ ਨੇ ਤੇ ਨਵਾਂ ਪਾ ਰਹੇ ਆ। ਦੇਖੋ, ਪੁਰਾਣਾ ਕੱਢਤਾ ਤੇ ਨਵਾਂ ਪਾਉਣਗੇ। 1400 ਰੁਪਏ ਦਾ ਟਾਇਰ ਤੇ ਟਿਊਬ ਦੋਨੇ ਵੀਰ ਕਹਿੰਦੇ ਪਾਵਾਂਗੇ। ਤੇ ਹੁਣ ਆਪਾਂ ਟਿਊਬ ਵਾਲਾ ਪਵਾ ਲਿਆ। ਹੁਣ 200-250 ਦੀ ਟਿਊਬ ਪਾ ਕੇ ਸਰ ਜਿਆ ਕਰੂਗਾ, ਟਾਇਰ ਨਹੀਂ ਛੇਤੀ ਚੇਂਜ ਕਰਾਉਣਾ ਪਊਗਾ। ਪਹਿਲਾਂ ਔਖਾ ਸੀਗਾ, ਉਹ ਚੇਂਜ ਕਰਾਉਣਾ ਪੈਂਦਾ ਸੀ, ਟਾਇਰ ਹੀ ਚੇਂਜ ਕਰਾਉਣਾ ਪਿਆ। ਹੁਣ ਨਹੀਂ, ਆਪਾਂ ਟਿਊਬ ਪਵਾ ਲੈਂਦੇ ਜੇ ਟਿਊਬ ਵਾਲਾ ਹੁੰਦਾ। ਉਹ ਏਜੰਸੀ 'ਚ ਜਦੋਂ ਕਢਵਾਈ ਸੀ, ਉਹ ਨਾਲ ਹੀ ਆਇਆ ਸੀ। ਆਹ ਲਓ ਜੀ, ਫਾਈਨਲੀ ਲੁੱਕ, ਆਪਣਾ ਨਵਾਂ ਟਾਇਰ ਚੜ੍ਹ ਗਿਆ। ਹੁਣ ਆਪਾਂ ਨੋ ਟੈਨਸ਼ਨ ਹੋ ਗਏ, ਹੁਣ ਆਪਾਂ ਨੂੰ ਕੋਈ ਟੈਨਸ਼ਨ ਨਹੀਂ ਪੈਂਚਰ ਨਾ ਹੋ ਜੇ। ਨਹੀਂ, ਹਰਦਮ ਇਹੀ ਟੈਨਸ਼ਨ ਬਣੀ ਰਹਿੰਦੀ ਸੀ, 2 ਦਿਨ ਹੋ ਗਏ ਸੀ। ਜੀ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਤੇ ਵੀਡੀਓ ਨੂੰ ਪੂਰੀ ਦੇਖਿਆ ਕਰੋ ਤੇ ਅੱਗੇ ਹੋਰ ਬਲੌਗ ਲੈ ਕੇ ਆਵਾਂਗੇ। ਧੰਨਵਾਦ।